ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਅੱਜ ਦੀ ਵੀਡੀਓ ਦਾ ਆਪਣਾ ਟੌਪਿਕ ਹੈ ਕਿ ਅੰਮ੍ਰਿਤ ਵੇਲੇ ਉੱਠਣ ਦੇ ਕੀ ਲਾਭ ਨੇ। 2 ਤੋਂ ਲੈ ਕੇ 3 ਵਜੇ ਤੱਕ ਜਿਹੜੇ ਇਨਸਾਨ ਉੱਠਦੇ ਨੇ, ਉਹਨਾਂ ਨੂੰ ਕੀ ਫਾਇਦੇ ਮਿਲਦੇ ਨੇ, ਕਿਉਂ ਆਪਾਂ ਨੂੰ 2 ਤੋਂ ਲੈ ਕੇ 3 ਵਜੇ ਤੱਕ ਉੱਠਣਾ ਚਾਹੀਦਾ। ਇਸ ਟੌਪਿਕ ਤੇ ਆਪਾਂ ਗੱਲਬਾਤ ਕਰਾਂਗੇ। ਤਾਂ ਵਾਹਿਗੁਰੂ ਜੀ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਤਾਂ ਇਸ ਤਰ੍ਹਾਂ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਤਾਂ ਵਾਹਿਗੁਰੂ ਜੀ, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਆਪਣਾ ਟੌਪਿਕ ਸੀ ਕਿ 2 ਤੋਂ ਲੈ ਕੇ 3 ਵਜੇ ਦੇ ਵਿਚਕਾਰ ਆਪਾਂ ਨੂੰ ਉੱਠਣਾ ਚਾਹੀਦਾ ਤੇ ਉਸ ਟਾਈਮ ਉੱਠਣ ਦੇ ਨਾਲ ਕੀ ਫਾਇਦੇ ਮਿਲਦੇ ਨੇ। ਤਾਂ ਵਾਹਿਗੁਰੂ ਜੀ, 12 ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਮੰਨਿਆ ਗਿਆ ਤੇ ਅੰਮ੍ਰਿਤ ਵੇਲਾ ਬਹੁਤ ਸ਼ੁਭ ਮੰਨਿਆ ਗਿਆ। ਕਿਸੇ ਵੀ ਧਰਮ ਦੇ ਵਿੱਚ, ਹਰੇਕ ਧਰਮ ਦੇ ਵਿੱਚ ਅੰਮ੍ਰਿਤ ਵੇਲਾ ਸ਼ੁਭ ਮੰਨਿਆ ਗਿਆ, ਕਿਉਂਕਿ ਉਸ ਟਾਈਮ ਇਕਾਗਰਤਾ ਹੁੰਦੀ ਹੈ। ਤਾਂ ਵਾਹਿਗੁਰੂ ਜੀ, 2 ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਸੰਗਤਾਂ ਉੱਠਦੀਆਂ ਨੇ, ਬਹੁਤ ਵਧੀਆ ਗੱਲ ਹੈ। ਪੋਸੀਬਲ ਹੋ ਸਕੇ ਤਾਂ ਸਾਰੇ ਭੈਣ ਭਰਾ, ਸਾਰੀਆਂ ਸੰਗਤਾਂ ਇਸ ਟਾਈਮ ਉੱਠਿਆ ਕਰੋ। ਜਿਵੇਂ ਵਾਹਿਗੁਰੂ ਜੀ, ਤੁਹਾਨੂੰ ਸਭ ਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਇੱਕ ਟੀਚਿੰਗ ਜੋਬ ਕਰਦੀ ਹਾਂ ਤੇ ਐਵੇਂ ਮੈਂ ਝੂਠ ਬੋਲਾਂ, 2 ਤੋਂ ਲੈ ਕੇ 3 ਵਜੇ ਤੱਕ ਤਾਂ ਮੇਰੇ ਕੋਲ ਉੱਠਿਆ ਤਾਂ ਨਹੀਂ ਜਾਂਦਾ, ਪਰ 4 ਵਜੇ ਦਾ ਮੇਰਾ ਨਿਤਨੇਮ ਹੈ, 4 ਵਜੇ ਮੈਂ ਜ਼ਰੂਰ ਉੱਠਦੀ ਹਾਂ। ਤਾਂ ਜਿਹੜੇ ਭੈਣ ਭਰਾ, ਜਿਹੜੀਆਂ ਭੈਣਾਂ ਮੇਰੀਆਂ ਘਰ ਦੇ ਵਿੱਚ ਰਹਿੰਦੀਆਂ ਨੇ, ਤਾਂ ਉਹ ਜ਼ਰੂਰ ਉੱਠਣ, ਕਿਉਂਕਿ ਇਸ ਟਾਈਮ ਉੱਠਣ ਦੇ ਬਹੁਤ ਲਾਭ ਹੈ। ਜਿਸ ਤਰ੍ਹਾਂ ਕਹਿੰਦੇ ਨੇ ਕਿ ਜੇਕਰ ਆਪਾਂ ਸਵੇਰ ਦੇ ਟਾਈਮ ਜਾਂ ਦੁਪਹਿਰ ਦੇ ਟਾਈਮ ਆਪਾਂ ਪਾਠ ਕਰੀਏ ਤਾਂ ਉਹਦਾ ਲਾਭ ਓਨਾ ਮਿਲਦਾ, ਤੇ ਜਿਹੜਾ ਆਪਾਂ ਸਵੇਰੇ ਅੰਮ੍ਰਿਤ ਵੇਲੇ ਟਾਈਮ ਪਾਠ ਕਰੀਏ ਉਹਦਾ 1000 ਗੁਣਾ ਆਪਾਂ ਨੂੰ ਫਲ ਜ਼ਿਆਦਾ ਮਿਲਦਾ ਹੈਗਾ। ਤਾਂ ਇਸੇ ਤਰ੍ਹਾਂ 12 ਵਜੇ ਤੋਂ ਲੈ ਕੇ ਜਿਵੇਂ ਜਿਵੇਂ ਆਪਾਂ 12 ਤੋਂ ਲੈ ਕੇ ਉੱਠਦੇ ਜਾਂਦੇ ਹਾਂ, ਮੰਨ ਲਓ 12 ਵਜੇ, 12 ਤੋਂ ਲੈ ਕੇ 2 ਵਜੇ ਤੱਕ ਜਿਹੜਾ ਜਾਪ ਕਰਦਾ, 1 ਵਜੇ ਉੱਠ ਕੇ ਕਰਦਾ, 2 ਵਜੇ ਉੱਠ ਕੇ ਕਰਦਾ, ਤਾਂ ਵਾਹਿਗੁਰੂ ਜੀ ਉਹਨੂੰ ਉਸ ਤਰ੍ਹਾਂ ਦਾ ਫਲ ਮਿਲਦਾ। ਜਿਵੇਂ ਅੰਮ੍ਰਿਤ ਵੇਲੇ ਜਾਂ ਦਿਨ ਦਾ ਪਹਿਲਾ ਪਹਿਰ ਹੁੰਦਾ 12 ਵਜੇ ਤੋਂ ਬਾਅਦ, ਤਾਂ ਇਸ ਪਹਿਲੇ ਪਹਿਰ 'ਤੇ ਆਪਾਂ ਨੂੰ ਲਾਭ ਜ਼ਿਆਦਾ ਮਿਲਦਾ। ਜਿਵੇਂ ਜਿਵੇਂ ਆਪਾਂ ਲੇਟ ਹੁੰਦੇ ਜਾਂਦੇ, ਉਵੇਂ ਉਵੇਂ ਆਪਣਾ ਜਿਹੜਾ ਫਲ ਘਟਦਾ ਜਾਂਦਾ। ਠੀਕ ਹੈ ਵਾਹਿਗੁਰੂ ਜੀ। ਤਾਂ ਜਿਹੜੀਆਂ ਭੈਣਾਂ, ਜਿਹੜੇ ਭਰਾਵਾਂ ਕੋਲ ਪੋਸੀਬਲ ਹੁੰਦਾ ਗਾ, ਉਹ ਜ਼ਰੂਰ ਉੱਠਣ, ਕਿਉਂਕਿ ਇਸ ਟਾਈਮ ਆਪਾਂ ਨੂੰ ਫਲ ਜ਼ਿਆਦਾ ਮਿਲਦਾ ਹੈ, ਇਕਾਗਰਤਾ ਬਣੀ ਰਹਿੰਦੀ। ਸਭ ਤੋਂ ਵੱਡਾ ਇਸ ਟਾਈਮ ਉੱਠਣ ਦਾ ਲਾਭ ਕਿ ਮਨ ਇਕਾਗਰ ਹੋ ਜਾਂਦਾ ਹੈਗਾ, ਕਿਉਂਕਿ ਇਸ ਟਾਈਮ ਜਿਹੜਾ ਬਹੁਤ ਜ਼ਿਆਦਾ ਸ਼ਾਂਤੀ ਹੁੰਦੀ ਹੈ ਅਤੇ ਜਦੋਂ ਸ਼ਾਂਤੀ ਹੁੰਦੀ ਹੈ ਤਾਂ ਮਨ ਨੂੰ ਸਕੂਨ ਮਿਲਦਾ। ਠੀਕ ਹੈ, ਸਕੂਨ ਮਿਲਦਾ ਜਦੋਂ ਆਪਣਾ ਮਨ ਇਕਾਗਰ ਹੋ ਜਾਂਦਾ, ਸ਼ਾਂਤੀ ਵਿੱਚ ਸਕੂਨ ਮਿਲਦਾ। ਸ਼ਾਂਤੀ ਵਿੱਚ ਜਦੋਂ ਆਪਾਂ ਧਿਆਨ ਧਿਆਉਂਦੇ ਹਾਂ ਤਾਂ ਪਰਮਾਤਮਾ ਦੇ ਨਾਲ ਆਪਣਾ ਜਿਹੜਾ ਮਨ ਉਹ ਲੀਨ ਹੋ ਜਾਂਦਾ ਹੈਗਾ, ਪਰਮਾਤਮਾ ਦੀ ਭਗਤੀ ਵੱਲ ਆਪਣਾ ਪੂਰਾ ਧਿਆਨ ਲੱਗ ਜਾਂਦਾ ਹੈਗਾ। ਤਾਂ ਵਾਹਿਗੁਰੂ ਜੀ, ਸਭ ਤੋਂ ਪਹਿਲਾ ਫਲ ਅਤੇ ਪਹਿਲਾ ਲਾਭ ਤਾਂ ਇਹ ਹੈ ਕਿ ਇਸ ਟਾਈਮ ਸ਼ਾਂਤੀ ਹੁੰਦੀ ਹੈ। ਸ਼ਾਂਤੀ ਕਰਕੇ ਆਪਣਾ ਮਨ ਇਕਾਗਰ ਹੋ ਜਾਂਦਾ ਪਰਮਾਤਮਾ ਦੇ ਨਾਲ। ਠੀਕ ਹੈ। ਦੂਜਾ ਲਾਭ ਹੈ ਕਿ ਆਪਣਾ ਧਿਆਨ ਜਿਹੜਾ ਉਹ ਬਾਣੀ ਦੇ ਵਿੱਚ ਬਹੁਤ ਵਧੀਆ ਲੱਗਦਾ ਵਾਹਿਗੁਰੂ ਜੀ, ਅਤੇ ਬਾਣੀ ਦੇ ਨਾਲ ਆਪਣਾ ਧਿਆਨ ਲੱਗਣ ਕਰਕੇ ਆਪਾਂ ਭਗਤੀ ਬਹੁਤ ਵਧੀਆ ਕਰ ਸਕਦੇ ਹਾਂ। ਅਗਲਾ ਲਾਭ ਇਹ ਹੈ ਕਿ ਮਨ ਨੂੰ ਨਾ ਸਕੂਨ ਮਿਲਦਾ। ਜਦੋਂ ਵਾਹਿਗੁਰੂ ਜੀ ਤੁਸੀਂ ਇਸ ਟਾਈਮ ਉੱਠਦੇ ਹੋ ਤਾਂ ਸ਼ਾਂਤੀ, ਬਹੁਤ ਸ਼ਾਂਤੀ ਹੁੰਦੀ ਹੈ ਅਤੇ ਮਨ ਨੂੰ ਸਕੂਨ ਕਿਸ ਤਰ੍ਹਾਂ ਮਿਲਦਾ? ਜਦੋਂ ਸ਼ਾਂਤੀ ਨਾਲ ਆਪਾਂ ਕੋਈ ਪਾਠ ਪੂਜਾ ਕਰਦੇ ਹਾਂ ਤਾਂ ਪਾਠ ਪੂਜਾ ਕਰਨ ਦੇ ਨਾਲ ਆਪਣਾ ਜਿਹੜਾ ਆਨੰਦ ਬਣ ਜਾਂਦਾ, ਇੱਕ ਰਸ ਬਣ ਜਾਂਦਾ ਬਾਣੀ ਦੇ ਵਿੱਚ। ਅਤੇ ਬਾਣੀ ਜਦੋਂ ਆਪਾਂ ਜਪਦੇ ਹਾਂ, ਜ਼ਰੂਰ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਹੈ, ਆਪਣੇ ਸਰੀਰ ਨੂੰ ਸ਼ਾਂਤੀ ਮਿਲਦੀ ਹੈ। ਜਿਸ ਤਰ੍ਹਾਂ ਜਦੋਂ ਆਪਾਂ ਮੰਨ ਲਓ ਕਿ ਰਾਤਾਂ ਦੇ ਟਾਈਮ ਦੀ ਗੱਲ ਕਰਦੀ ਹਾਂ ਮੈਂ, ਅਕਸਰ ਲੋਕ ਕਹਿ ਦਿੰਦੇ ਕਿ ਰਾਤ ਨੂੰ ਸਾਨੂੰ ਕਾਫੀ ਦੇਰ ਤੱਕ ਨੀਂਦ ਨਹੀਂ ਆਉਂਦੀ। ਤਾਂ ਵਾਹਿਗੁਰੂ ਜੀ, ਜਿਨ੍ਹਾਂ ਨੂੰ ਵੀ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਉੱਠ ਕੇ ਜਾਪ ਕਰ ਲਿਆ ਕਰਨ, ਉੱਠ ਕੇ ਉਹ ਬਾਣੀ ਪੜ੍ਹਨ। ਬਾਣੀ ਪੜ੍ਹਦਿਆਂ ਸਾਰ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸ਼ਾਂਤੀ ਮਿਲਣ ਦੇ ਨਾਲ ਆਪਾਂ ਨੂੰ ਨੀਂਦ ਆਉਂਦੀ ਹੈ। ਠੀਕ ਹੈ। ਅਤੇ ਅਗਲਾ ਹੈਗਾ ਲਾਭ ਇਹ ਕਿ ਇਸ ਟਾਈਮ ਰੱਬੀ ਰੂਹਾਂ ਜਿਹੜੀਆਂ ਹੁੰਦੀਆਂ ਉਹ ਵਾਤਾਵਰਨ ਦੇ ਵਿੱਚ, ਐਨਵਾਇਰਮੈਂਟ ਦੇ ਵਿੱਚ ਰੱਬੀ ਰੂਹਾਂ ਫਿਰਦੀਆਂ ਨੇ ਤੇ ਰੱਬੀ ਰੂਹਾਂ ਦਾ ਆਪਣੇ ਤੇ ਵਾਸਾ ਹੋ ਜਾਂਦਾ ਹੈਗਾ। ਜਦੋਂ ਆਪਾਂ ਇਸ ਟਾਈਮ ਅੰਮ੍ਰਿਤ ਵੇਲੇ ਉੱਠ ਕੇ ਪਾਠ ਪੂਜਾ ਕਰਦੇ ਹਾਂ ਤਾਂ ਰੱਬੀ ਰੂਹਾਂ ਵੀ ਇਸ ਟਾਈਮ ਐਨਵਾਇਰਮੈਂਟ ਦੇ ਵਿੱਚ ਹੁੰਦੀਆਂ ਨੇ, ਉਹ ਜਾਪ ਕਰ ਰਹੀਆਂ ਹੁੰਦੀਆਂ ਤੇ ਉਹਨਾਂ ਨਾਲ ਆਪਣੀ ਵੀ ਇਕਾਗਰਤਾ ਬਣਦੀ ਹੈ। ਹੌਲੀ ਹੌਲੀ ਜਦੋਂ ਤੁਸੀਂ ਇਸ ਟਾਈਮ ਜਾਪ ਕਰਦੇ ਹੋ ਤਾਂ ਹੌਲੀ ਹੌਲੀ ਤੁਹਾਨੂੰ ਉਹ ਰੱਬੀ ਰੂਹਾਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਗਲੀ ਗੱਲ ਇਹ ਹੈ ਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਇਸ ਟਾਈਮ ਉੱਠ ਕੇ ਪਾਠ ਪੂਜਾ ਕਰਦੇ ਹਾਂ ਤਾਂ ਕਹਿੰਦੇ ਨੇ ਕਿ ਮਾਇਆ ਧਨ ਦੌਲਤ ਆਉਣ ਦੇ ਜ਼ਿਆਦਾ ਸੰਕਲਪ ਬਣ ਜਾਂਦੇ ਆ। ਪਰਮਾਤਮਾ ਕਿਰਪਾ ਕਰਦੇ ਹੈ ਕਿਉਂਕਿ ਇਸ ਟਾਈਮ ਬਹੁਤ ਗੂੜ੍ਹੀ ਨੀਂਦ ਹੁੰਦੀ ਹੈ ਤੇ ਜਦੋਂ ਆਪਾਂ ਗੂੜ੍ਹੀ ਨੀਂਦ ਨੂੰ ਤਿਆਗ ਕੇ ਪਰਮਾਤਮਾ ਦਾ ਸਿਮਰਨ ਕਰਨ ਲਈ ਬੈਠਦੇ ਹਾਂ ਤਾਂ ਵਾਹਿਗੁਰੂ ਤੋਂ ਆਪਾਂ ਨੂੰ ਜ਼ਿਆਦਾ ਫਲ ਮਿਲਦਾ ਹੈਗਾ ਤੇ ਉਹਦੇ ਕਰਕੇ ਧਨ ਦੌਲਤ ਮਾਇਆ ਦੀ ਕਹਿੰਦੇ ਕੋਈ ਕਮੀ ਨਹੀਂ ਰਹਿੰਦੀ। ਅਗਲਾ ਲਾਭ ਵਾਹਿਗੁਰੂ ਜੀ ਇਹਦਾ ਇਹ ਹੈ ਕਿ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ, ਜਦੋਂ ਦੇਖੋ ਤੁਸੀਂ, ਇਹ ਤਾਂ ਚਲੋ 2 ਤੋਂ 3 ਵਜੇ ਦਾ ਟਾਈਮ ਹੋ ਗਿਆ। ਵਾਹਿਗੁਰੂ ਜੀ ਜੇਕਰ ਤੁਸੀਂ ਜਿਹੜੇ 7 ਵਜੇ ਉੱਠਦੇ ਆ ਜਾਂ 6 ਵਜੇ ਉੱਠਦੇ ਆ, ਉਹ 5 ਵਜੇ ਵੀ 4 ਵਜੇ ਵੀ ਉੱਠ ਕੇ ਆਪਦਾ ਕੰਮ ਕਰਨ ਤਾਂ ਦੇਖੋ ਮਨ ਨੂੰ ਇੰਨਾ ਸਕੂਨ ਮਿਲਦਾ, ਇੰਨੀ ਸ਼ਾਂਤੀ, ਕਿਉਂਕਿ ਕੰਮ ਆਪਣੇ ਜਿਹੜੇ ਟਾਈਮ ਸਿਰ ਨਿਪਟ ਜਾਂਦੇ ਆ ਜਲਦੀ ਜਲਦੀ, ਸਾਰੇ ਕੰਮ ਘਰ ਦੇ ਸਾਰੇ ਕੰਮ ਜਲਦੀ ਨਿਪਟ ਜਾਂਦੇ ਆ ਤੇ ਸ਼ਾਮਾਂ ਦਾ ਵੀ ਫਿਰ ਜਲਦੀ ਕੰਮ ਹੋ ਜਾਂਦਾ। ਅੰਮ੍ਰਿਤ ਵੇਲੇ ਉੱਠਾਂਗੇ ਤਾਂ ਆਪਣੇ ਕੰਮ ਸਾਰੇ ਟਾਈਮ ਸਿਰ ਜਲਦੀ ਹੋਣਗੇ, ਜਲਦੀ ਸਾਰੇ ਕੰਮ ਟਾਈਮ ਸਿਰ ਹੋਣਗੇ, ਫਿਰ ਆਪਾਂ ਸ਼ਾਮਾਂ ਦਾ ਕੰਮ ਜਿਹੜਾ ਸ਼ਾਮ ਦਾ ਕੰਮ ਉਹ ਟਾਈਮ ਸਿਰ ਕਰਾਂਗੇ ਤੇ ਫਿਰ ਹੀ ਆਪਾਂ ਰਾਤ ਨੂੰ ਟਾਈਮ ਨਾਲ ਸੋਵਾਂਗੇ, ਠੀਕ ਹੈ। ਤੇ ਉਸੇ ਤਰ੍ਹਾਂ ਜਿਹੜੇ ਆਪਣੇ ਕੰਮ ਰੂਟੀਨ ਦੇ ਵਿੱਚ ਬੜੇ ਸੋਹਣੇ ਤਰੀਕੇ ਨਾਲ ਹੋ ਜਾਂਦੇ ਆ। ਜਿਵੇਂ ਕਹਿੰਦੇ ਨਾ, ਕਹਿੰਦੇ ਇੱਕ ਮਾਂ ਕਹਿੰਦੇ ਉੱਠਦੀ ਹੈ, ਮੰਨ ਲਓ 7:30 ਵੈਨ 'ਤੇ ਬੱਚੇ ਨੂੰ ਚੜ੍ਹਾਉਣਾ ਤੇ ਉਹ ਜਲਦੀ ਜਲਦੀ ਉੱਠਦੀ ਹੈ, 6:45 6:30 ਜਲਦੀ ਜਲਦੀ ਉੱਠ ਕੇ ਤੇ ਉਹਨੇ ਰਾਤ ਦਾ ਆਟਾ ਕੱਢਣਾ। ਰਾਤ ਦਾ ਆਟਾ ਪਹਿਲਾਂ ਹੀ ਕਈ ਬਚਾ ਕੇ ਰੱਖ ਲੈਂਦੀਆਂ ਨੇ ਵੀ ਸਵੇਰੇ, ਜਿਹੜੀਆਂ ਅਕਸਰ ਹਾਊਸ ਵਾਈਫ ਹੁੰਦੀਆਂ ਨੇ ਉਹ ਬਚਾ ਕੇ ਰੱਖ ਲੈਂਦੀਆਂ ਵੀ ਸਵੇਰੇ ਜਲਦੀ ਜਲਦੀ ਬੱਚੇ ਨੇ ਜਾਣਾ, ਵੈਨ 'ਤੇ ਚੜ੍ਹਨਾ, ਉਹਦੀ ਇੱਕ ਪਰੌਂਠੀ ਬਣਾਈ, ਕੰਮ ਨਿਬੜਿਆ, ਹੈ ਨਾ। ਤੇ ਉਹਨਾਂ ਨੇ ਕੀ ਕਰਨਾ, ਜਲਦੀ ਜਲਦੀ ਇੱਕ ਪਾਸੇ ਚਾਹ ਧਰੀ, ਇੱਕ ਪਾਸੇ ਪਰੌਂਠੀ ਬਣਾਈ, ਅੱਧ ਕੱਚੀ ਜਿਹੀ ਬਣਾ ਕੇ ਵਲੇਟ ਕੇ ਬੱਚੇ ਨੂੰ ਹੱਥ 'ਚ ਫੜਾਈ, ਚੰਗੀ ਤਰ੍ਹਾਂ ਬੱਚੇ ਨੂੰ ਉਠਾਇਆ ਵੀ ਨਹੀਂ, ਮਾੜਾ ਮੋਟਾ ਉਹਦੇ 'ਤੇ ਪਾਣੀ ਪਾਇਆ ਤੇ ਚੱਲ, ਹੈ ਨਾ। ਜਿਵੇਂ ਵੈਨ ਉਹਦੀ ਆ ਕੇ ਹੋਰਨ ਮਾਰੀ ਜਾਂਦੀ ਹੁੰਦੀ ਹੈ ਤੇ ਹੱਥ ਦੇ ਵਿੱਚ ਬੱਚੇ ਦੇ ਐਂ ਰੋਟੀ ਵਲੇਟੀ ਹੁੰਦੀ, ਉਸ ਤਰ੍ਹਾਂ ਖਾਈ। ਮਤਲਬ ਇਹ ਸਾਰਾ ਸਿਸਟਮ ਲੇਟ ਉੱਠਣ ਕਰਕੇ ਹੁੰਦਾ। ਜਦੋਂ ਆਪਾਂ ਜਲਦੀ ਉੱਠਦੇ ਹਾਂ ਨਾ ਤੇ ਇਹ ਆਪਣੇ ਕੰਮ ਨਾ ਬੜੇ ਰੂਟੀਨ ਵਾਈਜ਼ ਬੜੇ ਸੋਹਣੇ ਤਰੀਕੇ ਨਾਲ ਹੁੰਦੇ ਆ। ਕਿ ਜਿਹੜੇ ਗਿਆਨੀ ਧਿਆਨੀ ਸੰਤ ਮਹਾਤਮਾ ਉਹ ਕਹਿੰਦੇ ਕਿ ਜਦੋਂ ਇੱਕ ਲੇਡੀਜ਼ ਸਵੇਰੇ ਉੱਠਦੀ ਹੈ ਨਾ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਉਹ ਕਿਚਨ ਦੇ ਵਿੱਚ ਜਾਂਦੀ ਹੈ। ਕਿਚਨ ਦਾ ਸਭ ਤੋਂ ਪਹਿਲਾ ਕੰਮ ਮੇਰੇ ਹਿਸਾਬ ਨਾਲ ਚਾਹ ਬਣਾਉਣਾ ਹੁੰਦਾ ਹੈ ਨਾ। ਤਾਂ ਵਾਹਿਗੁਰੂ ਜੀ ਕਹਿੰਦੇ ਨਾ ਕਿ ਉਹ ਚਾਹ ਬਣਾਉਂਦੀ ਹੈ ਤਾਂ ਉਹਨੂੰ ਸਭ ਤੋਂ ਪਹਿਲਾਂ ਜਦੋਂ ਆਪਾਂ ਟਾਈਮ ਨਾਲ ਉੱਠਾਂਗੇ, ਸਿਮਰਨ ਕਰਾਂਗੇ ਉੱਠ ਕੇ, ਠੀਕ ਹੈ, ਉਸ ਤੋਂ ਬਾਅਦ ਹੌਲੀ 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 ਆਪਾਂ ਆਪਣੇ ਸਰਕਲ ਦੇ ਵਿੱਚ ਲਿਆਵਾਂਗੇ। ਜੇਕਰ ਆਪਾਂ ਲੇਟ ਉੱਠਾਂਗੇ ਤਾਂ ਆਪਾਂ ਬੜੇ ਭੱਜੇ ਦੌੜੀ ਦੇ ਵਿੱਚ ਉੱਠਦੇ ਹਾਂ ਅਤੇ ਕੋਈ ਕੰਮ ਦਾ ਮਤਲਬ ਨਹੀਂ ਬਣਦਾ ਯਾਨੀ ਕਿ। ਅਤੇ ਸੰਤ ਮਹਾਤਮਾ ਕਹਿੰਦੇ ਕਿ ਜਦੋਂ ਆਪਾਂ ਚਾਹ ਦਾ ਪਾਣੀ ਰੱਖੋ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਹੌਲੀ ਹੌਲੀ ਜਿਹੜੀ ਲੇਡੀਜ਼ ਉਹ ਫਿਰ ਆਟਾ ਗੁੰਨਦੀ, ਉਦੋਂ ਵਾਹਿਗੁਰੂ ਦਾ ਜਾਪ ਕਰੋ ਤੁਸੀਂ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਠੀਕ ਹੈ, ਅਤੇ ਉਸ ਦਾ ਤੁਸੀਂ ਨਾਮ ਲਓ, ਅੱਲਾ, ਰਾਮ, ਜੋ ਵੀ। ਉਸ ਤੋਂ ਬਾਅਦ ਬੱਚੇ ਲਈ ਪਰੌਂਠੀ ਤਿਆਰ ਕਰਦੇ ਹੋ, ਉਹ ਤੁਸੀਂ ਨਾਮ ਸਿਮਰਨ ਕਰਕੇ ਹੌਲੀ ਹੌਲੀ ਪਰੌਂਠੀ ਉਸ ਤਰ੍ਹਾਂ ਤਿਆਰ ਕਰਨੀ ਹੈ। ਬੱਚੇ ਨੂੰ ਜਦੋਂ ਨਵ੍ਹਾਉਣਾ, ਬੱਚੇ ਨੂੰ ਉਠਾਉਣਾ, ਉਹਨੂੰ ਵੀ ਉਸ ਤਰ੍ਹਾਂ ਨਾਮ ਸਿਮਰਨ ਨਾਲ ਕਰਕੇ, ਹੈ ਨਾ। ਇਹ ਆਪਾਂ ਤਾਂ ਕਰ ਸਕਾਂਗੇ ਵਾਹਿਗੁਰੂ ਜੀ, ਜੇਕਰ ਆਪਾਂ ਆਪ ਟਾਈਮ ਨਾਲ ਉੱਠਾਂਗੇ। ਤਾਂ ਅੰਮ੍ਰਿਤ ਵੇਲੇ ਉੱਠਣ ਦਾ ਜਿਹੜੇ ਇਹ ਸੰਸਾਰਿਕ ਕੰਮ ਹੈ, ਉਹ ਵੀ ਬੜੇ ਸੋਹਣੇ ਰੂਟੀਨ ਵਾਈਜ਼ ਹੁੰਦੇ ਆ, ਬਹੁਤ ਸੋਹਣੇ ਰੂਟੀਨ ਵਾਈਜ਼ ਹੋ ਜਾਂਦੇ ਆ। ਅਤੇ ਜਿਹੜੀਆਂ ਭੈਣਾਂ ਹਾਊਸ ਵਾਈਫ ਆ, ਉਹਨਾਂ ਨੂੰ ਤਾਂ ਬਹੁਤ ਸੌਖਾ, ਕਿਉਂਕਿ ਉਹ ਸੁਬਾਹ ਜਲਦੀ ਉੱਠ ਕੇ ਆਪਦਾ ਕੰਮ ਨਿਬੇੜ ਕੇ ਅਤੇ ਸਾਰੇ ਜਿਹੜੇ ਬਾਕੀ ਫੈਮਿਲੀ ਮੈਂਬਰ ਉਹ ਚਲੇ ਜਾਂਦੇ, ਉਹ ਬਾਅਦ ਵਿੱਚ ਆਪਦਾ ਰੈਸਟ ਕਰ ਸਕਦੀਆਂ ਨੇ। ਅਤੇ ਵਾਹਿਗੁਰੂ ਜੀ, ਜਿਹੜੀਆਂ ਮੇਰੀਆਂ ਭੈਣਾਂ ਜੋਬ ਕਰਦੀਆਂ ਨੇ, ਉਹਨਾਂ ਲਈ ਥੋੜ੍ਹਾ ਔਖਾ ਹੋ ਜਾਂਦਾ, ਪਰ ਫਿਰ ਵੀ ਮੈਂ ਕਹਿੰਦੀ ਹਾਂ ਵੀ 9 ਵਜੇ ਸੌਂ ਕੇ 4 ਵਜੇ ਬਹੁਤ ਆਰਾਮ ਨਾਲ ਜਾਗਿਆ ਜਾ ਸਕਦਾ ਹੈਗਾ। ਅਤੇ ਜਿਵੇਂ ਹੁਣ ਦੁਪਹਿਰਾਂ ਨੂੰ ਵੀ ਸਾਨੂੰ, ਜਿਵੇਂ ਮੈਂ ਇੱਕ ਵਰਕਿੰਗ ਹੋਮ ਆ, ਸੋਰੀ, ਵਰਕਿੰਗ ਵਾਈਫ ਆ, ਅਤੇ ਮੇਰੇ ਕੋਲ ਟਾਈਮ ਨਹੀਂ ਦੁਪਹਿਰ ਨੂੰ ਇੰਨਾ ਹੁੰਦਾ ਹੈਗਾ ਕਿ ਮੈਂ ਰੈਸਟ ਕਰਾਂ, ਅਤੇ ਸਿਰਫ ਜਸਟ 5-10 ਮਿੰਟ ਇੱਕ ਲੱਕ ਸਿੱਧਾ ਕਰਨਾ ਹੁੰਦਾ, ਕਿਉਂਕਿ ਸੁਬਾਹ ਦੇ ਬਹੁਤ ਜਲਦੀ ਦੇ ਉੱਠੇ ਹੁੰਦੇ ਹਾਂ, ਅਤੇ ਫਿਰ ਮੇਰਾ ਕੰਮ ਸ਼ਾਮ ਵਾਲਾ ਜਲਦੀ ਜਲਦੀ ਸਾਰਾ ਨਿਪਟ ਜਾਂਦਾ ਹੈਗਾ। ਠੀਕ ਹੈ, ਬਹੁਤ ਕੰਮ ਬਣ ਜਾਂਦਾ ਘਰ ਦਾ, ਜਿਵੇਂ ਬਹੁਤ ਲੇਡੀਜ਼ ਦੇ। ਤਾਂ ਵਾਹਿਗੁਰੂ ਜੀ, ਬਹੁਤ ਜ਼ਿਆਦਾ ਫਾਇਦੇ ਆਪਾਂ ਨੂੰ ਅੰਮ੍ਰਿਤ ਵੇਲੇ ਉੱਠਣ ਦੇ, ਸੰਸਾਰਿਕ ਕੰਮਾਂ ਦੇ ਲਈ ਅਤੇ ਪਰਮਾਤਮਾ ਦੇ ਲਈ ਤਾਂ ਬਹੁਤ ਜ਼ਿਆਦਾ ਫਾਇਦੇ ਆ। ਬਹੁਤ ਆਪਣੇ ਅੰਗ ਸੰਗ ਬਹੁਤ ਨੇੜੇ ਹੋ ਜਾਂਦੇ ਆ ਪਰਮਾਤਮਾ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਨ ਕਰਦੇ ਹਾਂ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਨਾਮ ਸਿਮਰਨ ਕਰੋ, ਬੇਸ਼ੱਕ ਤੁਹਾਡਾ ਧਿਆਨ ਲੱਗਦਾ ਹੈ, ਨਹੀਂ ਲੱਗਦਾ, ਪਰ 100% ਹੈ, 101% ਹੈ ਕਿ ਤੁਹਾਡਾ ਧਿਆਨ ਲੱਗੇਗਾ ਹੀ ਲੱਗੇਗਾ, ਕਿਉਂਕਿ ਉਸ ਟਾਈਮ ਸ਼ਾਂਤੀ ਹੁੰਦੀ ਹੈ ਬਹੁਤ ਜ਼ਿਆਦਾ, ਠੀਕ ਹੈ। ਬਾਕੀ ਇੱਕ ਗੱਲ ਹੋਰ ਹੈ, ਜਿਹੜੀ 2 ਵਜੇ ਤੋਂ ਲੈ ਕੇ ਜਾਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀ ਸੰਤ ਮਹਾਤਮਾ ਬਹੁਤ ਗਿਆਨੀ ਧਿਆਨੀ ਜਿਹੜੀ ਸੰਗਤ ਹੈ, ਉਹੀ ਸਿਮਰਨ ਕਰਦੀ ਹੈ। ਅਤੇ ਵਾਹਿਗੁਰੂ ਜੀ, ਜਦੋਂ ਉਹ ਭੁੱਜੇ ਬੈਠ ਕੇ ਇਸ ਤਰ੍ਹਾਂ ਸਿਮਰਨ ਕਰਦੇ ਆ ਅਤੇ ਆਪਾਂ ਵੀ ਸਿਮਰਨ ਕਰਦੇ ਹਾਂ, ਅਤੇ ਆਪਾਂ ਉਹਨਾਂ ਦੀ ਸੰਗਤ ਵਿੱਚ ਸ਼ਾਮਿਲ ਹੋ ਜਾਂਦੇ ਹਾਂ। ਬੇਸ਼ੱਕ ਉਹ ਕਿੰਨੀ ਮਰਜ਼ੀ ਦੂਰ ਬੈਠੇ ਆ, ਤਾਂ ਆਪਾਂ ਜ਼ਰੂਰ ਸੰਗਤ ਵਿੱਚ ਸ਼ਾਮਿਲ ਹੋ ਜਾਂਦੇ ਹਾਂ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ 2 ਵਜੇ ਤੋਂ ਲੈ ਕੇ 3 ਵਜੇ ਤੱਕ ਜਾਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਉੱਠਣ ਦੇ ਬਹੁਤ ਜ਼ਿਆਦਾ ਲਾਭ ਹੈ। ਤੇ ਜਿੰਨਾ ਵੀ ਪੋਸੀਬਲ ਹੋ ਸਕਦਾ ਅੰਮ੍ਰਿਤ ਵੇਲਾ ਸੰਭਾਲੋ ਤੇ ਅੰਮ੍ਰਿਤ ਵੇਲਾ ਸੰਭਾਲ ਕੇ ਪਰਮਾਤਮਾ ਦਾ ਸਿਮਰਨ ਕਰੋ। ਜਿਸ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉਹਨੂੰ ਸਿਮਰੋ। ਇਸ ਤਰ੍ਹਾਂ ਆਪਾਂ ਆਪਣੀ ਜ਼ਿੰਦਗੀ ਨੂੰ ਬਹੁਤ ਸੌਖਾ ਕਰ ਸਕਦੇ ਹਾਂ। ਜਿਸ ਤਰ੍ਹਾਂ ਹੁਣ ਕਹਿੰਦੇ ਹਨ ਕਿ ਅੱਗੇ ਅੱਗੇ ਟਾਈਮ ਬਹੁਤ ਬੁਰਾ ਆ ਰਿਹਾ, ਕਲਯੁੱਗ ਦਾ ਬਹੁਤ ਜ਼ਿਆਦਾ ਵਾਸਾ, ਬਹੁਤ ਜ਼ਿਆਦਾ ਉਹਦਾ ਬੋਲਬਾਲਾ ਹੋ ਰਿਹਾ, ਤਾਂ ਉਹੀ ਬਚੇਗਾ ਜਿਹੜਾ ਨਾਮ ਸਿਮਰਨ ਕਰਦਾ। ਤਾਂ ਵਾਹਿਗੁਰੂ ਜੀ, ਆਪਾਂ ਨਾਮ ਸਿਮਰਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆਈਏ, ਆਪਣੇ ਬੱਚਿਆਂ ਨੂੰ ਜੋੜੀਏ ਗੁਰਬਾਣੀ ਦੇ ਨਾਲ। ਜੇਕਰ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸੌਰੀ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।